ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪਵਿੱਤਰ ਗੁਰਬਾਣੀ ਦੀ ਲਿਖਣ ਸ਼ੈਲੀ ਅਨੁਸਾਰ ਕਿਸੇ ਵੀ ਥਾਂ ਤੇ ਅੱਧਕ ਦੀ ਵਰਤੋਂ ਨਹੀਂ ਕੀਤੀ ਗਈ, ਪਰ ਉਚਾਰਨ ਸਮੇਂ ਅੱਧਕ ਦੀ ਵਰਤੋਂ ਆਮ ਕੀਤੀ ਜਾਂਦੀ ਹੈ। ਜੇ ਲੋੜੀਂਦੇ ਥਾਵਾਂ ਤੇ ਅੱਧਕ ਦਾ ਉਚਾਰਨ ਨਾ ਕੀਤਾ ਜਾਵੇ ਤੇ ਅਰਥ ਦੇ ਉਚਾਰਨ ਗਲਤ ਹੋ ਜਾਂਦੇ ਹਨ। ਆਓ ਜਾਣਦੇ ਹਾਂ ਗੁਰਬਾਣੀ ਦੀਆਂ ਕੁਝ ਉਦਾਹਰਨਾਂ ਰਾਹੀਂ। ਜਿਵੇਂ ਗੁਰਬਾਣੀ ਦੇ ਵਿੱਚ ਗਲੀ ਸ਼ਬਦ ਦੇ ਅਰਥ ਕੀ ਬਣਦੇ ਹਨ। ਪਹਿਲਾ, ਮੇਰੋ ਸੁੰਦਰ ਕਹੂੰ ਮਿਲੈ ਕਿਤ ਗਲੀ। ਦੂਜਾ, ਗਲੀ ਜਿਨਾ ਜਪ ਮਾਲੀਆ ਲੋਟੇ ਹੱਥ ਨਿਪਗ। ਤੀਜਾ, ਗਲੀ ਪਿਸਤ ਨਾ ਜਾਈਐ ਛੂਟੈ ਸੱਚ ਕਮਾਏ। ਤੁਕ ਨੰਬਰ ਪਹਿਲੀ ਵਿੱਚ ਆਏ ਗਲੀ ਸ਼ਬਦ ਦਾ ਅਰਥ ਹੈ ਘਰਾਂ ਦੇ ਨਾਲ ਦੇ ਤੰਗ ਰਸਤਾ। ਇੱਥੇ ਗਲੀ ਦਾ ਉਚਾਰਨ ਅੱਧਕ ਲਗਾ ਕੇ ਨਹੀਂ ਕਰਨਾ, ਉਚਾਰਨ ਹੋਵੇਗਾ ਗਲੀ। ਤੁਕ ਨੰਬਰ 2 ਵਿੱਚ ਗੱਲੀਂ ਸ਼ਬਦ ਦਾ ਅਰਥ ਹੈ ਗੱਲਾਂ ਵਿੱਚ। ਇੱਥੇ ਉਚਾਰਨ ਸਮੇਂ ਅੱਧਕ ਉਚਾਰਨ ਨਹੀਂ ਕਰਨਾ, ਪਰ ਲੱਲੇ ਦੀ ਬਿਹਾਰੀ ਨਾਲ ਬਿੰਦੀ ਉਚਾਰਨ ਕਰਨੀ ਹੈ। ਤੁਕ ਨੰਬਰ 3 ਦੇ ਵਿੱਚ ਆਏ ਗੱਲੀਂ ਸ਼ਬਦ ਦਾ ਅਰਥ ਹੈ ਗੱਲਾਂ ਨਾਲ। ਉਚਾਰਨ ਸਮੇਂ ਗੱਲੀਂ ਸ਼ਬਦ ਦੇ ਅੱਧਕ ਵੀ ਲਾਉਣੀ ਹੈ ਤੇ ਲੱਲੇ ਦੀ ਬਿਹਾਰੀ ਦੇ ਨਾਲ।